ਮੈਨੂੰ ਨਹੀਂ ਲੱਗਦਾ ਵੀ ਸਾਡੇ ਭਗਵਾਨ ਰਾਮ ਜਾਂ ਸਾਡਾ ਜਿਹੜਾ ਧਰਮ ਹੈ ਵੀ ਉਹ ਇੰਨਾ ਕਮਜ਼ੋਰ ਹੈ ਵੀ ਜੇ ਕੋਈ ਬੰਦਾ ਉਹਦੇ ਬਾਰੇ ਕੋਈ ਗੱਲ ਕਰ ਦੂਗਾ ਤੇ ਉਹਦੇ ਨਾਲ ਸਾਡੇ ਧਰਮ ਨੂੰ ਜਾਂ ਸਾਡੇ ਭਗਵਾਨ ਨੂੰ ਕੋਈ ਫਰਕ ਪੈ ਜਾਊਗਾ। ਸ਼ਿਵ ਸੈਨਾ ਬਣਾ ਲਈ ਕਿਸੇ ਨੇ, ਕੋਈ ਸੈਨਾ ਬਣਾ ਲਈ, ਇਹ ਜੇ ਕਹੀਏ ਸਾਡੇ ਸਾਰੇ ਹਿੰਦੂਆਂ ਦੇ ਪ੍ਰਤੀਨਿਧ ਕਿਵੇਂ ਹੋ ਗਏ? ਅਸੀਂ ਕਿਹੜਾ ਇਹਨਾਂ ਨੂੰ ਵੋਟਾਂ ਪਾ ਕੇ ਚੁਣਿਆ? ਸਾਨੂੰ ਕੀ ਪਤਾ ਕਿਹੜਾ ਕਿਹੜੀ ਸੈਨਾ ਗੀ, ਕੌਣ ਪ੍ਰਧਾਨ ਹੈ, ਕੀ ਗੱਲਬਾਤ ਆ, ਅਸੀਂ ਤਾਂ ਉਹਨਾਂ ਨੂੰ ਜਾਣਦੇ ਹੀ ਨਹੀਂ। ਤੁਸੀਂ ਦੇਖੋ ਵੀ ਕਿੰਨੀ ਫਿਰਕੂ ਹਨੇਰੀ ਆਪਣੇ ਪੰਜਾਬ 'ਚ ਵੀ ਵਗੀ ਆ, ਪਰ ਪੰਜਾਬ ਦੇ ਵਿੱਚ ਧਰਮ ਦੇ ਨਾਂ 'ਤੇ ਕਦੇ ਦੰਗੇ ਨਹੀਂ ਹੋਏ। ਪਰ ਜਿਹੜਾ ਇਹ ਹੁਣ ਸਿਸਟਮ ਚੱਲ ਰਿਹਾ, ਇਹ ਉਸ ਪਾਸੇ ਨੂੰ ਕਦਮ ਵੱਧ ਰਹੇ ਆ।
ਕਈ ਵਾਰੀ ਇਹ ਹੁੰਦਾ ਵੀ ਇਹ ਬੰਦਾ ਮਾੜਾ ਯਾਰ, ਇਹ ਬੰਦਾ ਤਾਂ ਤਰਕ ਕਰਦਾ, ਤਰਕ ਨੂੰ ਇਸ ਤਰ੍ਹਾਂ ਦੀ ਚੀਜ਼ ਬਣਾਤਾ ਵੀ ਇਹ ਤਾਂ ਮਾੜੀ ਚੀਜ਼ ਆ। ਕੀ ਲੱਗਦਾ ਤਰਕ ਹੋਣਾ ਚਾਹੀਦਾ, ਕਿਵੇਂ ਹੋਣਾ ਚਾਹੀਦਾ?
ਤਰਕ ਤਾਂ ਹੁਣ ਦੇਖੋ ਗੁਰਬਾਣੀ ਆ, ਗੁਰਬਾਣੀ ਨੂੰ ਹਿੰਦੂ, ਮੁਸਲਮਾਨ, ਸਿੱਖ ਸਾਰੇ ਹੀ ਮੰਨਦੇ ਆ ਆਪਾਂ, ਤੇ ਬਾਬੇ ਨਾਨਕ ਦੀ ਬਾਣੀ ਪਖੰਡਵਾਦ ਤੇ ਤਰਕ ਹੀ ਤਾਂ ਕਰਦੀ ਹੈ। ਗੁਰਬਾਣੀ ਸਾਰੀ ਹੈ ਹੀ ਤਰਕ ਹੀ ਹੈ। ਲੋਕ ਇਹ ਨਾ ਸਵਾਲ ਕਰਨ ਵੀ ਜਿਹੜੀਆਂ ਦੋ ਕਰੋੜ ਨੌਕਰੀਆਂ ਦੇਣੀਆਂ ਸੀ ਸਾਲ ਦੀਆਂ, ਉਹ ਕਿੱਥੇ ਗਈਆਂ? ਜਿਹੜਾ ਆਪਾਂ ਵਿਦੇਸ਼ਾਂ ਦੇ ਵਿੱਚੋਂ ਕਾਲਾ ਧਨ ਲੈ ਕੇ ਆਉਣਾ ਸੀ, ਉਹ ਕਿਉਂ ਨਹੀਂ ਆਇਆ?
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਜਿੱਥੇ ਕਿ ਸੰਵਾਦ ਨੂੰ ਹਮੇਸ਼ਾ ਪਹਿਲ ਰਹੀ ਆ। ਜੇ ਸੰਵਾਦ ਦੀ ਗੱਲ ਕਰੀਏ ਤਾਂ ਬਾਬੇ ਨਾਨਕ ਨੇ ਬਹੁਤ ਸੰਵਾਦ ਰਚਾਇਆ ਤੇ ਉਹਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਸਾਡੇ ਅੱਜ ਤੱਕ ਸਿੱਖਣ ਨੂੰ ਮਿਲ ਰਹੀਆਂ ਤੇ ਅੱਗੇ ਵੀ ਸਿੱਖਣ ਨੂੰ ਮਿਲਣਗੀਆਂ। ਪਰ ਪਿਛਲੇ ਕੁਝ ਸਮੇਂ ਤੋਂ ਆਪਾਂ ਦੇਖ ਰਹੇ ਹਾਂ ਕਿ ਸੰਵਾਦ ਜਿੱਥੇ ਹੁੰਦਾ, ਉੱਥੇ ਜਿਹੜਾ ਬੰਦਾ ਸੰਵਾਦ ਕਰਦਾ ਉਹਦੇ ਤੇ ਪਰਚੇ ਹੁੰਦੇ ਆ ਜਾਂ ਉਹਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ। ਬਹੁਤ ਸਾਰੇ ਇਦਾਂ ਦੇ ਕੇਸ ਸਾਹਮਣੇ ਆਉਂਦੇ ਆ ਕਿ ਸੰਵਾਦ ਤੇ ਰੋਕ ਲੱਗ ਜਾਂਦੀ ਆ। ਜਦੋਂ ਸੰਵਾਦ ਤੇ ਰੋਕ ਲੱਗਦੀ ਆ ਤਾਂ ਲੋਕਾਂ ਦੀ ਸੋਚਣ ਸਮਝਣ ਦੀ ਸ਼ਕਤੀ ਤੇ ਵੀ ਰੋਕ ਲੱਗ ਜਾਂਦੀ ਆ। ਪਿਛਲੇ ਸਮੇਂ ਤੋਂ ਆਪਾਂ ਦੇਖ ਰਹੇ ਆ ਦੋ ਸੌ ਪਚਾਨਵੇਂ ਕਾਫੀ ਚਰਚਾ ਦੇ ਵਿੱਚ ਆਈ ਆ। ਕੋਈ ਗੀਤ ਗਾਉਂਦਾ ਜਿੱਥੇ ਉਹ ਗਰੀਬ ਦੀ ਗੱਲ ਕਰਦਾ ਤਾਂ ਵੀ ਦੋ ਸੌ ਪਚਾਨਵੇਂ ਲੱਗ ਜਾਂਦੀ ਆ। ਤੇ ਅੱਜ ਆਪਾਂ ਦੇਖ ਰਹੇ ਆ ਕਿ ਬਾਈ ਤਰੀਕ ਤੋਂ ਬਾਅਦ ਕਾਫੀ ਚਰਚਾ ਦੇ ਵਿੱਚ ਰਹੀ ਆ ਦੋ ਸੌ ਪਚਾਨਵੇਂ ਪੂਰੇ ਦੇਸ਼ ਦੇ ਵਿੱਚ। ਪਿਛਲੇ ਦਿਨੀ ਸੁਰਜੀਤ ਦੌਧਰ ਜਿਹੜੇ ਤਰਕਸ਼ੀਲ ਆਗੂ ਉਹਨਾਂ ਨੇ ਗੱਲ ਕੀਤੀ ਸੀ ਤਾਂ ਉਹਨਾਂ ਤੇ ਵੀ ਦੋ ਸੌ ਪਚਾਨਵੇਂ ਲੱਗੀ ਆ ਕਿ ਇਹ ਧਾਰਮਿਕ ਆਸਥਾਵਾਂ ਨੂੰ ਠੇਸ ਪਹੁੰਚਾਈ ਆ, ਸਾਡੀਆਂ ਧਾਰਮਿਕ ਭਾਵਨਾਵਾਂ ਇਹਦੇ ਨਾਲ ਬਲੁੰਦਰੀਆਂ ਗਈਆਂ। ਬਹੁਤ ਸਾਰੇ ਸਿੱਖ ਹਲਕਿਆਂ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਜਿਹੜੇ ਕੱਟੜਪੰਥੀ ਆ, ਉਹਨਾਂ ਦੇ ਵੱਲੋਂ ਵੀ ਦੋ ਸੌ ਪਚਾਨਵੇਂ ਲਗਾਈ ਜਾਂਦੀ ਆ। ਤਾਂ ਆਪਾਂ ਸੰਵਾਦ ਬਾਰੇ ਅੱਜ ਗੱਲ ਕਰਾਂਗੇ। ਸਾਡੇ ਨਾਲ ਬਾਈ ਜੀ ਇੱਕ ਹਿੰਦੂ ਵੀਰ ਨੇ, ਜਿਨ੍ਹਾਂ ਦਾ ਨਾਮ ਪਤਾ ਤੁਹਾਨੂੰ ਆਪੇ ਦੱਸਣਗੇ। ਉਹ ਇੱਕ ਪਿੰਡ ਦੇ ਸਧਾਰਨ ਬੰਦੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਉਹ ਕੀ ਸੋਚਦੇ ਨੇ ਇਸ ਬਾਰੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਗੁਰਦੀਪ ਕੁਮਾਰ ਹੈ ਜੀ ਮੇਰਾ।
ਜੀ।
ਹਾਂਜੀ।
ਤੁਸੀਂ ਇੱਕ ਸਧਾਰਨ ਆਮ ਪਿੰਡਾਂ ਦੇ ਵਿੱਚ ਰਹਿਣ ਵਾਲੇ ਹਿੰਦੂ ਪਰਿਵਾਰ ਦੇ ਵੀਰ ਹੋ ਹਨਾ, ਤੇ ਤੁਸੀਂ ਇਸ ਬਾਰੇ ਕੀ ਸੋਚ ਰਹੇ ਹੋ ਕਿ ਧਾਰਮਿਕ ਆਸਥਾਵਾਂ ਜਿਹੜੀਆਂ ਉਹ ਕਿੱਦਾਂ ਦੀਆਂ ਹੁੰਦੀਆਂ?
ਧਰਮ ਤਾਂ ਜਿਹੜਾ ਇਹ ਆਪਣੇ ਇਹ ਹੈਗੇ ਆ ਆਪਸ ਵਿੱਚ ਪਿਆਰ ਮੁਹੱਬਤ ਹੀ ਸਿਖਾਉਂਦੇ ਆ ਸਾਰੇ। ਜਿਹੜਾ ਇਹ ਸਰਜੀਤ ਦੌਧਰ ਮਾਸਟਰ ਜੀ ਤੇ ਹੋਇਆ ਪਰਚਾ ਇਹ, ਉਹ ਮੈਂ ਇੰਟਰਵਿਊ ਵੀ ਸੁਣੀ ਆ। ਮੈਨੂੰ ਤਾਂ ਉਹਦੇ 'ਚ ਇਹੋ ਜਿਹਾ ਕੋਈ ਗਲਤ ਨਹੀਂ ਲੱਗਿਆ ਬਈ ਜਿਹੜਾ ਕੋਈ ਧਰਮ ਦੇ ਜਾਣੀ ਕੋਈ ਖਿਲਾਫ ਕੋਈ ਗੱਲ ਹੋਈ ਹੋਵੇ। ਜਿਹੜਾ ਮਤਲਬ ਬੰਦਾ ਕੋਈ ਤਰਕ ਕਰਦਾ, ਸਵਾਲ ਜਵਾਬ ਕਰਦਾ, ਸਵਾਲ ਜਵਾਬ ਦਾ ਸਵਾਲ ਜਵਾਬ ਹੋਣਾ ਚਾਹੀਦਾ, ਸੰਵਾਦ ਹੋਣਾ ਚਾਹੀਦਾ। ਬਾਕੀ ਜਿਹੜਾ ਇਹ ਪਰਚਾ ਹੈ, ਪਰਚਾ ਇਹ ਸ਼ਿਵ ਸੈਨਾ ਦੇ ਕਿਸੇ ਆਗੂ ਨੇ, ਕਿਸੇ ਪ੍ਰਧਾਨ ਨੇ ਕਰਵਾਇਆ। ਤੁਸੀਂ ਇੱਥੋਂ ਹੀ ਹੁਣ ਹਿਸਾਬ ਲਾ ਲਓ ਵੀ ਜੇ ਤਾਂ ਕਿਸੇ ਆਮ ਹਿੰਦੂ ਨੇ ਕਰਵਾਇਆ ਹੁੰਦਾ, ਆਮ ਲੋਕਾਂ ਚੋਂ, ਉਹ ਤਾਂ ਗੱਲ ਸਮਝ ਚ ਆਉਂਦੀ ਸੀ ਵੀ ਇਹ ਸ਼ਿਵ ਸੈਨਾ ਦੇ ਕਿਸੇ ਪ੍ਰਧਾਨ ਨੇ ਕਰਵਾਇਆ ਤਾਂ ਸਿੱਧਾ ਹੀ ਹੈ ਵੀ ਇਹ ਸਿਆਸਤ ਤੋਂ ਪ੍ਰੇਰਿਤ ਹੈ। ਬਾਕੀ ਮੈਨੂੰ ਨਹੀਂ ਲੱਗਦਾ ਵੀ ਸਾਡੇ ਭਗਵਾਨ ਰਾਮ ਜਾਂ ਸਾਡਾ ਜਿਹੜਾ ਧਰਮ ਹੈ ਵੀ ਉਹ ਇੰਨਾ ਕਮਜ਼ੋਰ ਹੈ ਵੀ ਜੇ ਕੋਈ ਬੰਦਾ ਉਹਦੇ ਬਾਰੇ ਕੋਈ ਗੱਲ ਕਰ ਦੂਗਾ ਤੇ ਉਹਦੇ ਨਾਲ ਸਾਡੇ ਧਰਮ ਨੂੰ ਜਾਂ ਸਾਡੇ ਭਗਵਾਨ ਨੂੰ ਕੋਈ ਫਰਕ ਪੈ ਜਾਊਗਾ। ਉਹ ਤਾਂ ਸਾਰੀ ਦੁਨੀਆ ਦਾ ਰਾਖਾ ਹੈ ਤੇ ਉਹਦੇ ਬਾਰੇ ਕੋਈ ਗੱਲਬਾਤ ਕਰਨ ਨਾਲ ਤਾਂ ਉਹਨੂੰ ਕੋਈ ਫਰਕ ਨਹੀਂ। ਇਹ ਸਿਰਫ ਜਿਹੜੇ ਸਿਆਸੀ ਲੋਕ ਹੈ ਨਾ, ਇਹ ਆਪਦੇ ਜਿਹੜੇ ਨਿੱਜੀ ਏਜੰਡੇ ਆ ਜਾਂ ਵੋਟਾਂ ਦਾ ਇਹਨਾਂ ਦਾ ਹੁੰਦਾ ਸਿਸਟਮ, ਇਹਨਾਂ ਦੀ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਲੋਕਾਂ ਨੂੰ ਧਰਮ ਦੇ ਮੁੱਦੇ ਤੇ ਇਸ ਤਰ੍ਹਾਂ ਉਲਝਾ ਕੇ ਰੱਖਿਆ ਜਾਵੇ ਤਾਂ ਕਿ ਲੋਕ ਅਸਲ ਮੁੱਦਿਆਂ ਤੋਂ ਧਿਆਨ ਉਹਨਾਂ ਦਾ ਪਾਸੇ ਰਹੇ। ਲੋਕ ਇਹ ਨਾ ਸਵਾਲ ਕਰਨ ਵੀ ਜਿਹੜੀਆਂ ਦੋ ਕਰੋੜ ਨੌਕਰੀਆਂ ਦੇਣੀਆਂ ਸੀ ਸਾਲ ਦੀਆਂ, ਉਹ ਕਿੱਥੇ ਗਈਆਂ, ਜਿਹੜਾ ਆਪਾਂ ਵਿਦੇਸ਼ਾਂ ਦੇ ਵਿੱਚੋਂ ਕਾਲਾ ਧਨ ਲੈ ਕੇ ਆਉਣਾ ਸੀ ਉਹ ਕਿਉਂ ਨਹੀਂ ਆਇਆ, ਨੀਰਵ ਮੋਦੀ ਵਰਗੇ ਹੋਰ ਕਿੰਨੇ ਦੇਸ਼ ਦੇ ਲੋਕਾਂ ਦਾ ਜਿਹੜਾ ਪੈਸਾ ਬੈਂਕਾਂ ਦਾ ਕਰੋੜਾਂ ਅਰਬਾਂ ਰੁਪਈਆ ਲੈ ਕੇ ਵਿਦੇਸ਼ਾਂ 'ਚ ਬੈਠੇ ਆ, ਉੱਥੇ ਐਸ਼ ਕਰਦੇ ਆ, ਉਹ ਉਹ ਆਪਣੇ ਦੇਸ਼ ਦੇ ਲੋਕਾਂ ਨੂੰ ਮੂੰਹ ਚੜਾ ਰਹੇ ਆ। ਉਹਦੇ ਬਾਰੇ ਲੋਕ ਸਵਾਲ ਨਹੀਂ ਕਰਨਗੇ ਕਿਉਂਕਿ ਉਹ ਧਾਰਮਿਕ ਮੁੱਦਿਆਂ 'ਚ ਉਲਝੇ ਹੋਏ ਹੋਣਗੇ। ਇਹ ਜਿਹੜੇ ਸਿਆਸੀ ਲੀਡਰ ਆ, ਸਰਕਾਰਾਂ, ਉਹਨਾਂ ਨੂੰ ਇਹ ਚੀਜ਼ਾਂ ਫਿੱਟ ਬਹਿੰਦੀਆਂ, ਤਾਂ ਕਰਕੇ ਇਹ ਧਰਮ ਦਾ ਕੋਈ ਨਾ ਕੋਈ ਇਹ ਛੇੜੀ ਰੱਖਦੇ ਆ। ਇਹਦੇ ਨਾਲ ਸਗੋਂ ਜਿਹੜੇ ਆਮ ਲੋਕ ਆ, ਹੁਣ ਹਿੰਦੂ, ਸਿੱਖ, ਮੁਸਲਮਾਨ ਸਾਰੇ ਆਪਾਂ ਪਿੰਡਾਂ 'ਚ ਇਕੱਠੇ ਹੀ ਰਹਿੰਦੇ ਆ, ਕੋਈ ਮਤਲਬ ਹੀ ਨਹੀਂ।
ਬਿਲਕੁਲ,
ਜਦੋਂ ਸਗੋਂ ਇਸ ਤਰ੍ਹਾਂ ਦਾ ਕੋਈ ਪਰਚਾ ਹੁੰਦਾ, ਹੋਰ ਹੁੰਦਾ, ਉਹਦੇ ਨਾਲ ਲੋਕਾਂ ਦੇ ਵੀ ਮਨਾਂ ਦੇ ਵਿੱਚ ਨਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ।
ਬਿਲਕੁਲ, ਹਾਂ, ਮੈਂ ਇਹੀ ਗੱਲ ਸੋਚ ਰਿਹਾ ਸੀਗਾ ਵੀ ਜਿਵੇਂ ਤੁਸੀਂ ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਰਹਿੰਦੇ ਹੋ, ਪੰਜਾਬ ਦੇ ਵਾਸੀ ਹੋ, ਤੁਸੀਂ ਪੰਜਾਬੀ ਹੋ, ਹਨਾ, ਵੀ ਆਮ ਤੌਰ ਤੇ ਤੁਹਾਡੇ ਨਾਲ ਕਦੇ ਇਦਾਂ ਹੋਇਆ ਯਾਰ ਵੀ ਤੁਹਾਨੂੰ ਪਾਸੇ ਰੱਖ ਕੇ ਦੇਖਿਆ ਹੋਵੇ ਇਹ ਤਾਂ ਹਿੰਦੂ ਆ?
ਨਹੀਂ ਨਹੀਂ, ਬਿਲਕੁਲ ਹੀ ਨਹੀਂ।
ਅਸੀਂ ਹੁਣ ਮੈਂ ਸਮਝ ਲਓ ਵੀ ਸਾਡੇ ਪਿੰਡ ਵੀ ਮੰਦਿਰ ਹੈ ਤੇ ਤਿੰਨ ਸਾਲ ਮੈਂ ਮੰਦਿਰ ਕਮੇਟੀ ਦਾ ਪ੍ਰਧਾਨ ਵੀ ਰਿਹਾ।
ਅੱਛਾ।
ਤੇ ਜਦੋਂ ਅਸੀਂ ਹਰ ਸਾਲ ਜਾਗਰਣ ਕਰਵਾਉਂਦੇ ਹਾਂ ਮਹਾਮਾਈ ਦਾ, ਤੇ ਪਿੰਡ ਦੇ ਵਿੱਚੋਂ ਹੁਣ ਸਾਰੇ ਹੀ, ਇਕੱਲੇ ਇਹ ਨਹੀਂ ਵੀ ਹਿੰਦੂਆਂ ਤੋਂ ਹੀ ਫੰਡ ਮਿਲਦਾ ਸਾਨੂੰ, ਸਿੱਖ ਸਾਰੇ ਮਤਲਬ ਅੰਮ੍ਰਿਤਧਾਰੀ ਵੀ ਸਾਨੂੰ ਦਿੰਦੇ ਆ ਫੰਡ, ਕਿਉਂਕਿ ਭਰਾਵਾਂ ਵਾਂਗੂ ਸਾਰੇ ਇਕੱਠੇ ਰਹਿੰਦੇ ਹਾਂ ਅਸੀਂ। ਜਦੋਂ ਇਹੋ ਜਿਹੀ ਕੋਈ ਗੱਲਬਾਤ ਹੁੰਦੀ ਆ, ਉਹਦੇ ਨਾਲ ਥੋੜ੍ਹਾ ਜਿਹਾ ਇਹ ਫਰਕ ਪੈ ਜਾਂਦਾ ਵੀ ਲੋਕਾਂ 'ਚ ਉਕਸਾਹਟ ਜਿਹੀ ਆ ਜਾਂਦੀ ਆ। ਉਹਦੇ ਨਾਲ ਫਿਰ ਲੋਕਾਂ ਦੀ ਨਿਗਾਹ 'ਚ ਆਪਸ ਵਿੱਚ ਫਰਕ ਜਿਹਾ ਪੈ ਜਾਂਦਾ ਜਦੋਂ ਮੁੱਦਾ ਕੋਈ ਇਸ ਤਰ੍ਹਾਂ ਧਰਮ ਦਾ ਹੋ ਜੇ। ਇਸ ਤਰ੍ਹਾਂ ਦੀ ਗੱਲਬਾਤ ਬਿਲਕੁਲ ਹੀ ਨਹੀਂ ਹੋਣੀ ਚਾਹੀਦੀ, ਕਿਉਂਕਿ ਭਾਈਚਾਰਕ ਸਾਂਝ ਆ, ਸਾਰੇ ਇਕੱਠੇ ਰਹਿੰਦੇ ਆ, ਕੋਈ ਮਤਲਬ ਹੀ ਨਹੀਂ ਹੈ ਇਹ ਚੀਜ਼ ਦਾ। ਅਸਲ ਵਿੱਚ ਨਾ ਸਾਰੇ ਮਤਲਬ ਅੱਡੋ ਅੱਡੀ ਜਿਹੜੇ ਮਜ਼ਹਬ ਆ, ਉਹਨਾਂ ਦੇ ਵਿੱਚ ਕੁਛ ਥੋੜ੍ਹੇ ਜਿਹੇ ਮੁੱਠੀ ਭਰ ਲੋਕ ਆ, ਉਹ ਜਿਹੜੇ ਸਾਰੇ ਮਜ਼ਹਬ ਨੂੰ, ਸਾਰੇ ਧਰਮ ਨੂੰ ਹੀ ਬਦਨਾਮ ਕਰ ਦਿੰਦੇ ਆ, ਅਕਸ ਖਰਾਬ ਕਰਦੇ ਆ ਉਹਨਾਂ ਦਾ। ਹੁਣ ਜਿਵੇਂ ਇਹੀ ਸ਼ਿਵ ਸੈਨਾ ਦੇ ਮਤਲਬ ਕਿਸੇ ਬੰਦੇ ਨੇ ਇਸ ਤਰ੍ਹਾਂ ਪਰਚਾ ਕਰਵਾਤਾ, ਉਹਦੇ ਨਾਲ ਹਿੰਦੂਆਂ ਦਾ ਤਾਂ ਸਾਰਿਆਂ ਦਾ ਹੀ ਹੋਊ ਵੀ ਹਿੰਦੂ ਪਰਚੇ ਕਰਵਾਉਂਦੇ ਆ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਥੋੜ੍ਹੇ ਜਿਹੇ ਲੋਕ ਹੁਣ ਕੋਈ ਸ਼ਿਵ ਸੈਨਾ ਬਣਾ ਲਈ ਕਿਸੇ ਨੇ, ਕੋਈ ਸੈਨਾ ਬਣਾ ਲਈ, ਇਹ ਜੇ ਕਹੀਏ ਸਾਡੇ ਸਾਰੇ ਹਿੰਦੂਆਂ ਦੇ ਪ੍ਰਤੀਨਿਧ ਕਿਵੇਂ ਹੋ ਗਏ? ਅਸੀਂ ਕਿਹੜਾ ਇਹਨਾਂ ਨੂੰ ਵੋਟਾਂ ਪਾ ਕੇ ਚੁਣਿਆ? ਸਾਨੂੰ ਕੀ ਪਤਾ ਕਿਹੜਾ ਕਿਹੜੀ ਸੈਨਾ ਗੀ, ਕੌਣ ਪ੍ਰਧਾਨ ਆ, ਕੀ ਗੱਲਬਾਤ ਆ, ਅਸੀਂ ਤਾਂ ਉਹਨਾਂ ਨੂੰ ਜਾਣਦੇ ਹੀ ਨਹੀਂ। ਪਰ ਉਹ ਵਰਤ ਰਹੇ ਆ ਸਾਡਾ ਸਾਰੇ ਹਿੰਦੂਆਂ ਦਾ ਹੀ ਨਾਂ, ਉਹਦੇ ਨਾਲ ਸਾਰੇ ਹਿੰਦੂ ਬਦਨਾਮ ਹੁੰਦੇ ਆ। ਅਸੀਂ ਤਾਂ ਪਿੰਡਾਂ ਜਿੱਥੇ ਇਕੱਠੇ ਰਹਿਣਾ, ਸਿੱਖ ਆ, ਹੋਰ ਆ, ਜਿਹੜੇ ਵੀ ਮਜ਼ਹਬ ਦਾ, ਧਰਮ ਦਾ, ਜਾਤ ਦਾ, ਸਾਰੇ ਸਾਡੇ ਭਰਾ ਹੈ, ਇਕੱਠੇ ਰਹਿਣਾ, ਕੰਮਕਾਰ ਸਾਂਝੇ ਆ ਸਾਡੇ, ਸਾਡੀਆਂ ਘਰਾਂ ਦੀਆਂ ਕੰਧਾਂ ਸਾਂਝੀਆਂ, ਸਾਡੀਆਂ ਵੱਟਾਂ ਸਾਂਝੀਆਂ।
ਇੱਕ ਬਈ ਹੋਰ ਮੈਂ ਗੱਲ ਪੁੱਛਣੀ ਚਾਹੂੰਗਾ, ਜਿਵੇਂ ਜਦੋਂ ਗੱਲ ਆਉਂਦੀ ਹੈ ਨਾ ਵੀ ਉਹ ਬੰਦਾ ਤਰਕ ਕਰਦਾ ਯਾਰ, ਉਹ ਬੰਦਾ ਸਵਾਲ ਕਰਦਾ, ਕਈ ਵਾਰੀ ਇਹ ਹੁੰਦਾ ਵੀ ਇਹ ਬੰਦਾ ਮਾੜਾ ਯਾਰ, ਇਹ ਬੰਦਾ ਤਾਂ ਤਰਕ ਕਰਦਾ, ਤਰਕ ਨੂੰ ਇਸ ਤਰ੍ਹਾਂ ਦੀ ਚੀਜ਼ ਬਣਾਤਾ ਵੀ ਇਹ ਤਾਂ ਮਾੜੀ ਚੀਜ਼ ਆ। ਕੀ ਲੱਗਦਾ ਤਰਕ ਹੋਣਾ ਚਾਹੀਦਾ, ਕਿਵੇਂ ਹੋਣਾ ਚਾਹੀਦਾ?
ਜਿੱਥੋਂ ਤੱਕ ਤਰਕ ਦੀ ਗੱਲ ਹੈ ਨਾ, ਤਰਕ ਤਾਂ ਹੁਣ ਦੇਖੋ ਗੁਰਬਾਣੀ ਆ, ਗੁਰਬਾਣੀ ਨੂੰ ਹਿੰਦੂ, ਮੁਸਲਮਾਨ, ਸਿੱਖ ਸਾਰੇ ਹੀ ਮੰਨਦੇ ਆ ਆਪਾਂ।
ਜੀ ਬਿਲਕੁਲ।
ਤੇ ਬਾਬੇ ਨਾਨਕ ਦੀ ਬਾਣੀ ਪਖੰਡਵਾਦ ਤੇ ਤਰਕ ਹੀ ਤਾਂ ਕਰਦੀ ਆ। ਗੁਰਬਾਣੀ ਸਾਰੀ ਹੈ ਹੀ ਤਰਕ ਹੀ ਆ।
ਬਿਲਕੁਲ।
ਬਾਬੇ ਨਾਨਕ ਨੇ ਤਰਕ ਕਰਨਾ ਸਿਖਾਇਆ, ਕਬੀਰ ਜੀ, ਹੋਰ ਗੁਰਬਾਣੀ ਜਦੋਂ ਤੁਸੀਂ ਪੜ੍ਹੋਗੇ ਉਹਦੇ 'ਚ ਪਤਾ ਲੱਗਦਾ ਹੈ ਕਿ ਉਹਨਾਂ ਨੇ ਪਖੰਡਵਾਦ ਤੇ ਤਰਕ ਕੀਤਾ। ਇਸ ਹਿਸਾਬ ਨਾਲ ਤਾਂ ਜਿਵੇਂ ਹੁਣ ਮੰਨ ਲਾ ਵੀ ਇਹ ਪਰਚੇ ਹੋਣ ਲੱਗ ਗਏ, ਫਿਰ ਤਾਂ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਹੁੰਦਾ ਜਾਂ ਕਿਤੇ ਕੋਈ ਕਥਾ ਹੁੰਦੀ ਆ, ਕੋਈ ਕਥਾਕਾਰ ਕਥਾ ਕਰਦਾ, ਫਿਰ ਇਸ ਹਿਸਾਬ ਨਾਲ ਤਾਂ ਸਾਰਿਆਂ ਦੇ ਪਰਚੇ ਹੋਣ ਲੱਗ ਜਾਣਗੇ।
ਇਹ ਜਿਹੜੀ ਇਹ ਜਿਹੜੀ ਪਿਰਤ ਚੱਲ ਰਹੀ ਹੈ ਨਾ, ਇਹਦੇ ਨਾਲ ਇਹ ਪੰਜਾਬ ਦੇ ਵਿੱਚ ਪਹਿਲਾਂ ਘੱਟ ਸੀ, ਪੰਜਾਬ ਤੋਂ ਬਾਹਰ ਸੀਗਾ ਇਹ ਇਹ ਸਿਸਟਮ। ਤੁਸੀਂ ਦੇਖੋ ਵੀ ਕਿੰਨੀ ਫਿਰਕੂ ਹਨੇਰੀ ਆਪਣੇ ਪੰਜਾਬ 'ਚ ਵੀ ਵਗੀ ਆ, ਪਰ ਪੰਜਾਬ ਦੇ ਵਿੱਚ ਧਰਮ ਦੇ ਨਾਂ ਤੇ ਕਦੇ ਦੰਗੇ ਨਹੀਂ ਹੋਏ। ਪਰ ਜਿਹੜਾ ਇਹ ਹੁਣ ਸਿਸਟਮ ਚੱਲ ਰਿਹਾ, ਇਹ ਉਸ ਪਾਸੇ ਨੂੰ ਕਦਮ ਵੱਧ ਰਹੇ ਆ, ਜਿਹੜਾ ਕਿ ਪੰਜਾਬ ਲਈ ਨੁਕਸਾਨਦੇਹ ਹੈ।
ਜੀ। ਅੱਛਾ, ਮੇਰਾ ਆਖਰੀ ਸਵਾਲ ਆ ਬਾਈ, ਮੇਰੇ ਮਨ 'ਚ ਆ ਰਿਹਾ ਸੀਗਾ ਵੀ ਜਿਵੇਂ ਧਾਰਮਿਕ ਭਾਵਨਾਵਾਂ ਭੜਕਣ ਦੀ ਗੱਲ ਆਉਂਦੀ ਆ ਹਨਾ, ਉਹਦੇ ਆਧਾਰ ਤੇ ਪਰਚੇ ਹੁੰਦੇ ਆ ਦੋ ਸੌ ਪਚਾਨਵੇਂ ਦੇ, ਤੁਹਾਡੀਆਂ ਭਾਵਨਾਵਾਂ ਕਿਹੋ ਜਿਹੀਆਂ? ਕਿਹੜੀ ਲੱਗਦਾ ਤੁਹਾਨੂੰ ਵੀ ਯਾਰ ਜੇ ਮੇਰੀ ਆਹ ਭਾਵਨਾ ਹਰਟ ਹੋਊਗੀ ਤਾਂ ਮੈਨੂੰ ਲੱਗੂਗਾ ਕਿ ਮੈਂ ਇਹਦੇ ਬਾਰੇ ਕੁਝ ਆਖਾਂ, ਇਹਨੂੰ ਮਾੜਾ ਬੋਲਾਂ, ਉਹਦੇ ਬਰਾਬਰ ਕੁਝ ਬੋਲਾਂ? ਤੁਹਾਡੀਆਂ ਕਿਹੋ ਜਿਹੀਆਂ ਭਾਵਨਾਵਾਂ?
ਨਹੀਂ, ਜਿਹੜੀ ਗੱਲ ਭਾਵਨਾ ਦੀ ਹੈ ਨਾ, ਭਾਵਨਾ ਤਾਂ ਇਹ ਹੈ ਵੀ ਹੁਣ ਅਸੀਂ ਹਿੰਦੂ ਆ, ਅਸੀਂ ਰਾਮ ਨੂੰ ਭਗਵਾਨ ਮੰਨਦੇ ਹਾਂ, ਠੀਕ ਹੈ, ਉਹ ਸਾਡਾ ਭਗਵਾਨ ਹੈ, ਉਹ ਉਹਦੇ ਸਾਡੀ ਸਰਧਾ ਆਸਥਾ। ਜੇ ਉਹਦੇ ਬਾਰੇ ਕੋਈ ਬੰਦਾ ਕੋਈ ਗੱਲ ਕਰੂਗਾ, ਉਹ ਬੰਦੇ ਦੇ ਆਪਦੇ ਵਿਚਾਰ ਹੈ, ਉਹ ਆਪਦੇ ਵਿਚਾਰ ਰੱਖ ਸਕਦਾ। ਹਾਂ, ਸੱਭਿਅਕ ਭਾਸ਼ਾ 'ਚ ਹੋਣੇ ਚਾਹੀਦੇ ਆ, ਭਾਸ਼ਾ ਨਾ ਗਲਤ ਹੋਵੇ। ਸੱਭਿਅਕ ਭਾਸ਼ਾ 'ਚ ਹਰ ਬੰਦੇ ਨੂੰ ਆਪਦੇ ਵਿਚਾਰ ਰੱਖਣ ਦਾ ਅਧਿਕਾਰ ਆ, ਆਪਣਾ ਸੰਵਿਧਾਨ ਵੀ ਇਹ ਹੱਕ ਦਿੰਦਾ, ਤੇ ਆਪਦੇ ਵਿਚਾਰ ਰੱਖੇ, ਕੋਈ ਗੱਲ ਨਹੀਂ। ਬਾਕੀ ਕਿਸੇ ਦੇ ਕਹਿਣ ਨਾਲ ਸਾਡੇ ਭਗਵਾਨ ਨੂੰ ਕੀ ਫਰਕ ਪੈ ਜੂ? ਜਿਹੜੀ ਮੇਰੀ ਆਸਥਾ ਮੇਰੇ ਭਗਵਾਨ ਦੇ ਵਿੱਚ ਆ, ਉਹ ਤਾਂ ਮੇਰੀ ਭਗਵਾਨ ਦੇ ਨਾਲ ਸਿੱਧੀ ਗੱਲਬਾਤ ਆ ਨਾ।
ਬਿਲਕੁਲ।
ਆਪਸ ਵਿੱਚ ਕੋਈ ਤੀਜਾ ਬੰਦਾ ਸਾਡੇ 'ਚ ਕੀ ਫਰਕ ਪਾ ਦੂਗਾ? ਮੇਰਾ ਆਪਦਾ ਵਿਸ਼ਵਾਸ ਅਟੁੱਟ ਹੋਣਾ ਚਾਹੀਦਾ, ਕਿਸੇ ਦੂਜੇ ਜਾਂ ਤੀਜੇ ਬੰਦੇ ਦੇ ਕਹਿਣ ਨਾਲ ਉਹ ਕੋਈ ਚੀਜ਼ ਦਾ ਫਰਕ ਨਹੀਂ ਪੈਂਦਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਆਪਾਂ ਇੱਕ ਹਿੰਦੂ ਵੀਰ ਨਾਲ ਗੱਲ ਕੀਤੀ ਹੈ, ਜਿਹੜੇ ਕਿ ਆਮ ਪਿੰਡਾਂ ਦੇ ਉਹ ਵਸਨੀਕ ਨੇ, ਪਿੰਡਾਂ ਦੇ ਵਿੱਚ ਕੰਮ ਕਰਦੇ ਨੇ, ਕਿਰਤ ਕਰਦੇ ਨੇ। ਉਹਨਾਂ ਦੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ? ਕੀ ਲੱਗਦਾ ਕਿ ਹਾਂ ਬਿਲਕੁਲ ਇਸੇ ਤਰ੍ਹਾਂ ਹੀ ਗੱਲਬਾਤ ਹੋਣੀ ਚਾਹੀਦੀ ਆ, ਇਸੇ ਤਰ੍ਹਾਂ ਸੰਵਾਦ ਹੋਣਾ ਚਾਹੀਦਾ? ਤਾਂ ਤੁਹਾਨੂੰ ਗੱਲ ਕਿਵੇਂ ਲੱਗੀ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।